ਹਾਂਜੀ ਬਾਈ ਜੀ, ਤਰਨਦੀਪ ਫਾਰਮਿੰਗ YouTube ਚੈਨਲ ਤੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਸਹੌਲੀ ਮੰਡੀ। ਇਹ ਮੰਡੀ ਆ ਜਿਹੜੀ, ਇਹ ਹਰ ਇੱਕ ਐਤਵਾਰ ਨੂੰ ਲੱਗਦੀ ਆ ਜੀ। ਇਹ ਨਾਭੇ ਤੋਂ ਜਿਹੜਾ ਭਾਦਸੋਂ ਨੂੰ ਰੋਡ ਜਾਂਦਾ, ਉਹਦੇ ਉੱਤੇ ਪਿੰਡ ਸਹੌਲੀ ਪੈਂਦਾ ਜੀ। ਸਹੌਲੀ ਅੱਡੇ ਤੋਂ ਥੋੜਾ ਜਿਹਾ ਗਾਹਾਂ ਜਾ ਕੇ ਇਹ ਰੋਡ ਦੇ ਉੱਤੇ ਹੀ ਮੰਡੀ ਆ। ਦੇਖੋ ਜੀ, ਮੇਨ ਰੋਡ ਜਾ ਰਿਹਾ ਤੇ ਰੋਡ ਦੇ ਉੱਪਰ ਹੀ ਬਾਈ ਜੀ ਇੱਧਰ ਮੰਡੀ ਦਾ ਬੋਰਡ ਆ ਜਿਹੜਾ ਉਹ ਲੱਗਿਆ ਹੋਇਆ, ਕਰੋ ਚੈੱਕ। ਤੇ ਨਾਲ ਹੀ ਰੋਡ ਦੇ ਉੱਤੋਂ ਆਹ ਐਂਟਰੀ ਜਿਹੜੀ ਮੰਡੀ ਦੇ ਵਿੱਚ ਹੋ ਜਾਂਦੀ ਆ। ਜਿਹੜਾ ਮੰਡੀ ਦਾ ਟਿਕਾਣਾ, ਟਰਾਂਸਪੋਰਟ ਪੂਰੀ ਵਧੀਆ ਉਪਲਬਧ ਆ। ਜੇ ਕੋਈ ਗੱਡੀ ਕਿਸੇ ਵੀ ਵੀਰ ਨੂੰ ਚਾਹੀਦੀ ਆ, ਰੋਡ ਤੋਂ ਉਤਰ ਕੇ ਮੰਡੀ ਦੇ ਵਿੱਚ ਹੀ ਪੈਰ ਰੱਖਣਾ। ਤੇ ਮਿਲਦੇ ਆ ਆਪਾਂ, ਦਿਖਾਉਂਦੇ ਆ ਤੁਹਾਨੂੰ ਕਿੰਨਾ ਕਾ ਜਿਹੜਾ ਮਾਲ ਆ ਮੰਡੀ ਦੇ ਵਿੱਚ ਪਹੁੰਚਿਆ ਤੇ ਕੀ ਅੱਜ ਦਾ ਜਿਹੜਾ ਰੇਟ ਆ। ਠੀਕ ਆ ਵੀਰੇ, ਕਰੋ ਬਾਈ ਜੀ ਚੈੱਕ। ਇੱਧਰ ਕੱਟਦੇ ਨੇ ਵੀਰ ਹੁਣੀ ਪਰਚੀਆਂ ਤੇ ਪਰਚੀਆਂ ਦਾ ਪੂਰਾ ਪ੍ਰਬੰਧ ਆ। ਠੀਕ ਹੈ ਜੀ, ਇੱਧਰ ਮੰਡੀ ਦੀਆਂ ਪਰਚੀਆਂ ਕੱਟੀਆਂ ਜਾ ਰਹੀਆਂ ਨੇ ਜੀ। ਕਿਹੜੀ ਬੱਕਰੀ ਆਈ ਆ, ਕਿਹੜਾ ਸੌਦਾ ਹੋਇਆ। ਮੇਨ ਗੇਟ ਤੇ ਵੜਨ ਸਾਰ ਹੀ ਵੀਰ ਹੋਣਾ ਦਾ ਜਿਹੜਾ ਕਾਊਂਟਰ ਲੱਗਿਆ ਹੋਇਆ। ਠੀਕ ਹੈ ਜੀ, ਦਿਖਾਉਂਦੇ ਆ ਤੁਹਾਨੂੰ ਪਹੁੰਚਿਆ ਹੋਇਆ ਮਾਲ ਟੌਪ ਟੌਪ ਦਾ। ਕਰੋ ਬਾਈ ਜੀ ਚੈੱਕ, ਕਰੋ ਬਾਈ ਜੀ ਚੈੱਕ, ਪੂਰਾ ਟੌਪ ਦਾ ਮਾਲ ਪਹੁੰਚਿਆ। ਕਰੋ ਬਾਈ ਜੀ ਚੈੱਕ। ਪੁੱਛਦੇ ਆ ਆਪਾਂ ਵੀਰ ਤੋਂ ਕੀ ਮੰਗਦਾ। ਵੀਰੇ, ਕੀ ਮੰਗਦਾ ਜੀ ਆ ਬੱਕਰੀ ਦਾ?
ਬੱਕਰੀ ਦਾ ਵੀਹ ਹਜ਼ਾਰ ਰੁਪਏ ਮੰਗਦੇ ਆ।
ਵੀਹ ਹਜ਼ਾਰ ਰੁਪਿਆ। ਇਹ ਗੱਭਣ ਆ ਬਾਈ ਜੀ?
ਗੱਭਣ ਨਹੀਂ।
ਗੱਭਣ ਨਹੀਂ ਹੈਗੀ। ਤੇ ਇਹਦਾ
ਬੱਕਰਾ ਹੈਗਾ।
ਬੱਕਰੇ ਦਾ ਕਿੰਨਾ ਮੰਗਦੇ ਹੋ?
ਬੱਕਰਾ ਦਾ ਗਿਆਰਾਂ ਹਜ਼ਾਰ ਰੁਪਏ।
ਬੱਕਰੇ ਦਾ ਮੰਗਦੇ ਨੇ ਬਾਈ ਜੀ ਗਿਆਰਾਂ ਹਜ਼ਾਰ ਰੁਪਿਆ। ਕਰੋ ਵੀਰ ਜੀ ਚੈੱਕ।
ਬੱਕਰੀ ਲੰਬੀ ਚੌੜੀ ਹੈ, ਕੋਈ ਚੀਜ਼ में कमी नहीं है।
ਦਾ ਵੀਹ ਹਜ਼ਾਰ ਰੁਪਿਆ ਮੰਗਦੇ ਨੇ ਜੀ। ਹੈ ਠੂਟ ਵਧੀਆ, ਪਰ ਇਹ ਖਾਲੀ ਆ।
ਬੱਕਰੀ ਤਾਂ ਫਿਰ ਲੱਗੇਗੀ, ਬੱਕਰਾ ਛੋਟਾ ਹੈ ਨਾ।
ਬਾਈ, ਕਿਹੜਾ ਪਿੰਡ ਆ ਵੀਰੇ ਆਪਣਾ?
ਨਾਭਾ ਪਿੰਡ ਹੈਗਾ ਆਪਣਾ।
ਨਾਭਾ। ਤੇ ਮੰਡੀ ਦੇ ਵਿੱਚ ਪਹਿਲੀ ਵਾਰ ਆਏ ਹੋ ਕਿ ਆਉਂਦੇ ਰਹਿੰਦੇ ਹੋ?
ਆਂਦੇ ਰਹਿੰਦੇ ਮੰਡੀ में।
ਮਾਲ ਵੀਰੇ ਵਿਕਦਾ?
ਹਾਂ, ਵਿਕਦੇ ਹੈਗਾ, ਲੈ ਜਾਂਦੇ ਪਸ਼ੂ ਵਿਕਦੇ।
ਠੀਕ ਆ ਬਾਈ ਜੀ, ਕਰੋ ਬਾਈ ਦੀਆਂ ਬੱਕਰੀਆਂ ਚੈੱਕ। ਰੇਟ ਤਾਂ ਤੁਹਾਨੂੰ ਅੰਦਾਜ਼ਾ ਦੇਤਾ, ਪੁੱਛਦੇ ਆ ਹੋਰ ਵੀਰ ਨੂੰ ਕਿਸੇ ਨੂੰ। ਠੀਕ ਆ ਵੀਰੇ, ਧੰਨ। ਕਰੋ ਬਾਈ ਜੀ ਮਾਲ ਚੈੱਕ। ਇਹ ਨੇ ਬਾਈ ਜੀ ਸਰਪੰਚ ਸਾਹਿਬ, ਮੰਡੀ ਦੇ ਓਨਰ। ਕਰਦੇ ਆ ਆਪਾਂ ਗੱਲਬਾਤ ਸਰਪੰਚ ਸਾਹਿਬ ਨਾਲ।
ਹਾਂਜੀ ਬਾਈ ਜੀ, ਸਰਪੰਚ ਸਾਹਿਬ ਕੀ ਹਾਲ ਚਾਲ ਆ ਜੀ?
ਵਧੀਆ ਬਾਈ ਜੀ, ਵਧੀਆ ਐਨ।
ਮਾਲ ਪਹੁੰਚਣਾ ਸਟਾਰਟ ਹੋ ਗਿਆ ਜੀ?
ਤੁਸੀਂ ਦੱਸੋ? ਹਾਂ ਬਾਈ, ਮਾਲ ਦੇਖ ਲਓ, ਆ ਇੱਧਰ ਭਰੇ ਪਿਆ, ਦੇਖ ਲਓ ਮਾਲ, ਚੰਗੀ ਕੁਆਲਿਟੀ ਦੀਆਂ। ਦੇਖੋ ਬਾਈ ਜੀ ਜਾਨਵਰ ਕਹੇ ਜਿਹਾ ਪਾਠਾ ਬਾਈ ਜੀ, ਪਲੂਣ ਸੂ ਰਹੀ ਆ।
ਠੀਕ ਹੈ ਜੀ। ਕਰੋ ਬਾਈ ਜੀ ਚੈੱਕ, ਟੌਪ ਟੌਪ ਦੀਆਂ ਜਿਹੜੀਆਂ ਪੱਠਾਂ ਮੰਡੀ ਦੇ ਵਿੱਚ ਪਹੁੰਚੀਆਂ ਨੇ।
ਆ ਖੋਲੀ।
ਕਿਸੇ ਬਾਈ ਨੇ ਫਾਰਮ ਖਾਤਰ ਕੋਈ ਸਿਲੈਕਟ ਕਰਨੀ ਹੋਵੇ, ਦੇਖੋ ਮੂੰਹ ਸਿਰ ਥੱਲੋਂ ਥੱਲੋਂ
ਚੰਗੀ ਪਾਠਾ ਬਾਈ, ਥੱਲੋਂ ਥੱਲੋਂ ਵੀ ਚੰਗੀ ਆ, ਕੰਨ ਕਰਾਉਣੇ ਦੀ ਵੀ ਚੰਗੀ ਆ
ਤੇ ਪੂਰੀ ਟੌਪ ਦੀਆਂ।
ਬਾਈ ਜੀ। ਐਂ ਲਾ ਲਓ ਵੀ ਚੰਗੀ ਹਰ ਕੁਆਲਿਟੀ ਦਾ ਮਾਲ ਉਰੇ, ਕਾਟੂ ਤੋਂ ਲੈ ਕੇ ਬਰੀਡ ਤੱਕ ਹਰ ਤਰ੍ਹਾਂ ਦਾ ਬਾਈ ਜੀ ਮਾਲ ਮਿਲਦਾ। ਹੁਣ ਆਹ ਪੱਠ ਦੇਖ ਲਓ ਬਾਈ ਜੀ, ਜੇ ਕਿਸੇ ਵੀਰ ਨੇ ਪੱਠ ਕੋਈ ਕਿਸੇ ਕੋਈ ਸ਼ੌਕੀਨ ਵੀਰ ਹੁੰਦਾ, ਦੇਖੋ ਕਿੰਨੀ ਚੰਗੀ ਪੱਠ ਆ,
ਹਾਂਜੀ ਬਾਈ ਜੀ, ਕਰੋ ਬਾਈ ਜੀ ਦਰਸ਼ਨ, ਪੂਰੀ ਟੌਪ ਦੀ ਪੱਠ, ਕੰਨ ਕੁੰਨ ਪੂਰੀ ਬਾਈ ਜੀ ਵਧੀਆ ਫਾਰਮ ਲਈ।
ਪੂਰੀ ਚੰਗੀ ਆ ਬਾਈ, ਨਾਗਰੀ ਪੱਠ ਆ, ਪਿੰਡੇ ਪੁੰਡੇ ਦੀ ਬਹੁਤ ਸਾਫ ਆ,
ਠੀਕ ਆ ਬਾਈ ਜੀ, ਤੇ
ਪੂਰੀ ਉਹ ਚੰਗੀ ਕੁਆਲਿਟੀ ਦੀ ਪੱਠ ਆ। ਲਾ ਵੀਰੇ ਤੇਰਾ ਬੱਕਰੇ ਲਾ,
ਕਰੋ ਬਾਈ ਜੀ ਚੈੱਕ, ਸਰਪੰਚ ਸਾਹਿਬ ਤੁਹਾਨੂੰ ਮਾਲ ਦਿਖਾਉਂਦੇ ਹੋਏ, ਜਿਹੜਾ ਮਾਲ ਪਹੁੰਚਿਆ ਪੂਰਾ ਹੀ ਟੌਪ ਦਾ ਮਾਲ ਪਹੁੰਚਿਆ ਕਿਸੇ ਵੀਰ ਨੇ।
ਉਹ ਪਹਿਲੇ ਚ ਲਾ ਲਓ ਯਾਰ, ਤੁਸੀਂ ਪਹਿਲੇ ਚ ਲਾਓ। ਲਾਹੀ ਵੀਰੇ। ਆਹ ਦੇਖ ਲਓ ਬਾਈ, ਅਗਲਾ ਕਹਿੰਦਾ ਚੰਗੀ ਚੰਗੀ ਕੁਆਲਿਟੀ ਦੀ। ਆਹ ਦੇਖ ਲਓ ਕਿੰਨੀ ਚੰਗੀ ਕੁਆਲਿਟੀ ਦੀ ਪੱਠ ਆ, ਜਮੀ ਬਰੀਕ ਲੂਈ ਦੀ ਆ। ਆ ਬੱਕਰੇ,
ਕਰੋ ਬਾਈ ਜੀ ਦਰਸ਼ਨ। ਆ ਪਰਲਾ ਕੀ ਆ ਜੀ, ਬੱਕਰਾ ਕਿ ਬੱਕਰੀ?
ਇਹ ਬੱਕਰਾ ਬਾਈ ਜੀ ਆ, ਫੜ ਹੱਥ ਤੇ ਫੜ ਲੈ, ਕੀ ਆ ਤੇਰੇ।
ਕਰੋ ਬਾਈ ਜੀ ਬੱਕਰਾ ਦਰਸ਼ਨ ਪੂਰਾ ਟੌਪ ਦਾ।
ਤੋੜਦੀ ਇੱਕ
ਹਾਂਜੀ,
ਕੁਰਸੀ ਤੋੜਦੀ ਗੱਡੀ ਵਾਲੇ ਇੱਕ।
ਕਰੋ ਬਾਈ ਜੀ ਚੈੱਕ, ਪੂਰੀ ਟੌਪ ਦਾ ਜੋੜਾ ਪਹੁੰਚਿਆ। ਕੀ ਮੁੱਲ ਮੰਗਦੇ ਆ ਬਾਈ ਇਹਨਾਂ ਦਾ?
ਆਹ ਦੇਖ ਲਓ ਬਾਈ ਜੀ ਚੰਗੀ। ਕਿੰਨੇ ਪੈਸੇ ਮੰਗਦਾ ਵੀਰ? ਜ਼ਿਆਦੇ ਪੈਸੇ ਮੰਗਦਾ, ਅਠਾਰਾਂ ਹਜ਼ਾਰ ਮੰਗਦਾ ਬਾਈ।
ਅਠਾਰਾਂ ਬਾਈ ਜੀ ਜੋੜੇ ਦਾ।
ਹਾਂ,
ਕਰਦੇ ਆ ਆਪਾਂ ਗੱਲਬਾਤ।
ਚੰਗੀ ਕੁਆਲਿਟੀ ਦਾ ਮਾਲ ਆ। ਉਹ ਕਿਹਨੇ ਤੋੜੀ ਆ ਕੁਰਸੀ? ਆਏ ਕੋਈ ਨਾ ਯਾਰ,
ਕਰੋ ਬਾਈ ਜੀ ਚੈੱਕ,
ਇੱਧਰ ਨੂੰ ਖਿੱਚੀ ਬਾਈ।
ਟੌਪ ਟੌਪ ਦਾ ਜਿਹੜਾ ਮਾਲ ਪਹੁੰਚਿਆ ਮੰਡੀ ਤੇ ਜੀ।
ਆਹ ਦੇਖੋ ਬਾਈ ਜੀ।
ਕਰੋ ਬਾਈ ਜੀ ਚੈੱਕ, ਥਣ ਲੇਵਾ ਪੱਠ ਦਾ।
ਹੋਰ ਵੀਰੇ ਰਾਮੂ, ਆਹ ਬੱਚਾ ਬਾਈ ਬਹੁਤ ਚੰਗੀ ਕੁਆਲਿਟੀ ਦਾ ਬੱਚਾ।
ਕਰੋ ਬਾਈ ਜੀ। ਕਿੰਨਾ ਮੁੱਲ ਆ ਸਰਪੰਚ ਸਾਹਿਬ ਇਹਦਾ?
ਕਿੰਨਾ ਮੁੱਲ ਆ ਵੀਰ? ਬਾਈ ਜੀ ਹੋ ਜੂ ਘੱਟ ਵੱਧ, ਚਾਲੀ ਹਜ਼ਾਰ ਮੁੱਲ ਕਰ ਰਿਹਾ ਇਹ ਵੀਰ, ਘੱਟ ਵੱਧ ਤਾਂ ਹੋ ਜੂ, ਕੋਈ ਇਹੀ ਜੀ ਗੱਲ ਨਹੀਂ। ਚਲੋ ਮੰਗਣ ਨੂੰ ਕਿਹੜਾ ਆਪਾਂ ਨੇ ਦੇਤੇ।
ਕਰੋ ਬਾਈ ਜੀ ਚੈੱਕ,
ਬੱਚਾ ਵੀ ਬਹੁਤ ਚੰਗਾ ਬੱਚਾ ਬਾਈ, ਚੰਗੀ ਕੁਆਲਿਟੀ ਦਾ, ਕੰਨਾਂ ਕੁੰਨਾਂ ਤੋਂ ਬਹੁਤ ਸਾਫ ਆ।
ਪੂਰਾ ਹੀ ਟੌਪ ਦਾ ਮਾਲ ਪਹੁੰਚਦਾ ਜੀ ਸਹੋਲੀ ਮੰਡੀ ਤੇ, ਨਾਲ ਬੱਚਾ ਤੇ ਬੱਕਰੀ। ਚਾਲੀ ਹਜ਼ਾਰ ਰੁਪਈਆ ਵੀਰ ਮੰਗਦਾ, ਘੱਟ ਵੱਧ ਹੋ ਜਾਊਗਾ ਜੀ।
ਮੌਕੇ ਤੇ ਬਾਈ ਹੋ ਜੂ ਘੱਟ ਵੱਧ।
ਕਰੋ ਬਾਈ ਜੀ ਚੈੱਕ।
ਆ ਜਾਓ ਇੱਧਰ ਦੀ ਦਿਖਾ ਦੇ ਬਾਈ, ਆ ਜਾ ਇੱਧਰ ਨੂੰ ਆ ਜਾ।
ਇੱਧਰ ਦੀ ਕਰੋ ਚੈੱਕ ਬਾਈ ਜੀ ਮਾਲ।
ਆਹ ਖੜੀ ਆ ਬਾਈ ਦੇਸੀ ਬੱਕਰੀ, ਜਿਵੇਂ ਹੁਣ ਦੁੱਧ ਵਾਲੀ ਅਗਲਾ ਕਹਿੰਦਾ ਜਖਰਾਣੇ ਵਾਲੀ ਆ।
ਦੇਸੀ।
ਇਹ ਜਖਰਾਣੇ ਵਾਲੀ ਨਸਲ ਆ, ਕਈ ਵੀਰਾਂ ਨੂੰ ਪਤਾ ਹੀ ਨਹੀਂ, ਅਗਲਾ ਕਹਿੰਦਾ ਹੁੰਦਾ ਇਹ ਦੇਸੀ ਆ।
ਠੀਕ ਹੈ ਜੀ। ਅੱਛਾ ਜੀ।
ਇਹ ਬਾਈ ਜੀ ਤਿੰਨ ਸਾਢੇ ਤਿੰਨ ਲੀਟਰ ਆਮ ਇਹ ਬੱਕਰੀਆਂ ਦੇਈ ਜਾਂਦੀਆਂ ਨੇ ਇਹ ਦੁੱਧ।
ਦੁੱਧ।
ਹਾਂ, ਹੁਣ ਵੀ ਇਹਦੇ ਥੱਲੇ ਕਿਲੋ ਦੁੱਧ ਆ, ਤਿੰਨ ਮਹੀਨੇ ਦੀ ਗੱਭਣ ਆ।
ਇਹ ਬਾਈ ਜੀ ਠੀਕ ਹੈ ਜੀ। ਕਿਸੇ ਨੇ
ਜਖਰਾਣੇ ਦੀ ਨਸਲ ਆ ਵੀਰ ਇਹ।
ਠੀਕ ਹੈ ਜੀ।
ਹਾਂ, ਚੰਗੀ ਕੁਆਲਿਟੀ ਦੀ ਆ।
ਹੋਰ ਕਿਹੜਾ ਮਾਲ ਪਹੁੰਚਿਆ ਜੀ ਟੌਪ ਟੌਪ ਦਾ ਆਪਣੀ ਮੰਡੀ ਦੇ ਵਿੱਚ? ਕਰਾਓ ਜੀ ਦਰਸ਼ਨ ਸਰਪੰਚ ਸਾਹਿਬ।
ਆ ਦੇਖ ਲਓ ਬਾਈ ਆ। ਬਾਕੀ ਹੁਣ ਬਾਈ ਮਾਲ ਆ ਰਿਹਾ ਹਰ ਤਰ੍ਹਾਂ ਦਾ, ਕਾਟੂ ਤੋਂ ਲੈ ਕੇ ਬਰੀਡ ਤੱਕ ਹਰ ਤਰ੍ਹਾਂ ਦਾ ਬਾਈ ਮਾਲ ਮਿਲਦਾ। ਆ ਖੱਸੀ ਬੱਕਰੇ ਖੜੇ ਨੇ, ਆ ਦੇਸੀ ਪੱਠ ਖੜੀ ਆ ਬਾਈ।
ਕਰੋ ਬਾਈ ਜੀ ਚੈੱਕ।
ਬਾਕੀ ਆ ਜਾਓ ਵੀਰ, ਆ ਖੜਾ ਮਾਲ।
ਤੇ ਮੰਡੀ ਪੂਰੀ ਭਰਨ ਲੱਗ ਗਈ ਜੀ, ਜਿਹੜਾ ਮਾਲ ਆ ਮੰਡੀ ਦੇ ਵਿੱਚ ਆਉਣ ਲੱਗ ਗਿਆ।
ਆ ਵੀ ਬੱਚੇ ਬਾਈ ਆ ਜਿਹੜੇ ਦੇਸੀ, ਉਹ ਨਹੀਂ ਦੇਸੀ ਬੱਕਰੇ ਹੁੰਦੇ, ਆ ਦੇਸੀ ਪੱਠ ਖੜੀ ਆ, ਬੱਕਰਾ ਖੜਾ।
ਹਾਂਜੀ। ਇਹ ਬਾਈ ਜੀ ਜਿਵੇਂ ਬਰਬਰੀ ਜੀ ਕਹਿੰਦੇ ਨੇ, ਉਹ ਮਿਕਸਾਂ ਜੇ ਕਹੀਏ ਅੱਡ ਨਸਲ ਆ ਬਾਈ ਜੀ।
ਹਾਂ, ਇਹ ਇਹ ਕਰਾਓ ਚੇਚ ਨੇ ਬਾਈ, ਦੇਸੀ ਨੇ ਇਹ।
ਠੀਕ ਹੈ ਜੀ।
ਹਾਂ,
ਕਰੋ ਬਾਈ ਜੀ ਚੈੱਕ ਚੈੱਕ, ਕਿਸੇ ਨੂੰ ਦੇਸੀ ਚਾਹੀਦੇ ਹੁਣ ਬੀਟ ਨੂੰ ਘਾਟ ਖਾਤਰ, ਮੀਟ ਮੂਟ ਖਾਤਰ ਪੂਰੇ ਟੌਪ ਦੇ।
ਆ ਲੇਲਾ ਖੜਾ ਬਾਈ, ਇਹਦੀ ਹੈ ਤਾਂ ਲੱਤ ਖਰਾਬ ਹੈ, ਮੀਟ ਵਾਲਾ ਹੀ ਆ ਬੱਚਾ।
ਤੇ ਇੱਧਰ ਲੈ ਲਾ। ਤੇ
ਜੇ ਕਿਸੇ ਵੀਰ ਨੇ ਆ ਸਮਾਨ ਲੈਣਾ ਹੋਵੇ ਬੱਕਰੀਆਂ ਦੇ ਸਜਾਵਟ ਦਾ, ਇਹ ਲਾਣੇਦਾਰ ਆਉਂਦਾ ਗਦਾਈਏ ਤੋਂ।
ਠੀਕ ਹੈ ਜੀ। ਕਰੋ ਬਾਈ ਜੀ ਚੈੱਕ।
ਸਾਰੇ ਹਰ ਤਰ੍ਹਾਂ ਦਾ ਸਮਾਨ ਮਿਲਦਾ ਉਰੇ ਬਾਈ, ਸਹੋਲੀ ਮੰਡੀ ਬੱਕਰੀਆਂ ਦੇ ਸਜਾਵਟ ਵਾਲਾ।
ਠੀਕ ਹੈ ਜੀ। ਕਰੋ ਬਾਈ ਜੀ ਚੈੱਕ। ਸਰ ਤੇ ਸਰਪੰਚ ਸਾਹਿਬ, ਆਪਣੀ ਮੰਡੀ ਦੀ ਜਿਹੜੀ ਲੋਕੇਸ਼ਨ ਆ ਇੱਕ ਵਾਰ ਉਹ ਵੀ ਦੱਸੋ।
ਬਾਕੀ ਆਹ ਮਾਲ ਖੜਾ ਬਾਈ ਜੀ, ਇਹ ਨਾਭੇ ਤੋਂ ਭਾਦਸੋਂ ਰੋਡ ਆ, ਨਾਭੇ ਤੋਂ ਦਸ ਕਿਲੋਮੀਟਰ ਆ, ਮੇਨ ਰੋਡ ਦੇ ਉੱਪਰ ਮੰਡੀ ਆ ਬਾਈ ਜੀ। ਜਮੀ ਸਹੌਲੀ ਬੱਸ ਸਟੈਂਡ ਜਮੀ ਨਾਲ ਆ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਮ-
ਬੱਸ ਦੀ ਵੀ ਸਹੂਲਤ ਆ ਬਾਈ ਜੀ, ਜੇ ਕਿਸੇ ਵੀਰ ਨੇ ਦੂਰੋਂ ਆਉਣਾ ਟ੍ਰੇਨ ਦੀ ਵੀ ਸਹੂਲਤ ਆ। ਨਾਭੇ ਰੇਲਵੇ ਸਟੇਸ਼ਨ ਆ ਜੀ, ਇੱਕ ਸਰਹੰਦ ਆ।
ਠੀਕ ਹੈ ਜੀ।
ਸਰਹੰਦ ਆਪਾਂ ਨੂੰ ਵੀਹ ਬਾਈ ਕਿਲੋਮੀਟਰ ਆ ਜੀ, ਨਾਭਾ ਦਸ ਕਿਲੋਮੀਟਰ ਆ।
ਬੱਕਰੀਆਂ ਨੂੰ ਜਿਵੇਂ ਕਿਸੇ ਨੇ ਸੌਦਾ ਕਰ ਲਿਆ, ਉਹਨੂੰ ਗੱਡੀ ਗੁੱਡੀ ਮਿਲਦੀ ਆ ਜੀ?
ਬਾਈ ਜੀ ਗੱਡੀ ਦੀ ਪੂਰੀ ਸਹੂਲਤ ਆ, ਮਾਲ ਰੱਖਣ ਦੀ ਪੂਰੀ ਸਹੂਲਤ ਆ। ਜੇ ਬਾਈ ਨੇ ਦੋ ਚਾਰ ਦਿਨ ਉਰੇ ਮਾਲ ਵੀ ਇਕੱਠਾ ਕਰਨਾ, ਆਪਣੇ ਸ਼ੈੱਡ ਬਣੇ ਹੋਏ ਨੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਕਿਸੇ ਵੀਰ ਨੇ ਭੇਡਾਂ ਲੈਣੀਆਂ ਹੁਣ ਤੁਸੀਂ ਵੀਡੀਓ ਬਣਾਈਓ ਆ।
ਠੀਕ ਹੈ ਜੀ। ਹਾਂ ਜੀ।
ਬਾਈ ਜੀ ਨੰਬਰ ਇੱਕ ਤੇ ਤਾਂ ਉਰੇ ਸੱਚ ਤੇ ਕੰਮ ਕਰਦੇ ਹਾਂ ਅਸੀਂ, ਝੂਠ ਵਾਲਾ ਕੰਮ ਕੋਈ ਨਹੀਂ ਹੈਗਾ।
ਠੀਕ ਹੈ ਜੀ।
ਚਾਹੇ ਬੱਚਾ ਆ ਜੇ, ਇਮਾਨਦਾਰੀ ਨਾਲ ਸੱਚਾਈ ਤੇ ਮੰਡੀ ਚਲਾ ਰਹੇ ਹਾਂ।
ਠੀਕ ਠੀਕ ਆ ਬਾਈ ਜੀ।
ਕਿਉਂ ਬਾਈ ਜੀ ਮੈਨੂੰ ਆਪ ਵੀਹ ਸਾਲ ਹੋ ਗਏ ਬੱਕਰੀਆਂ ਰੱਖਦੇ ਨੂੰ, ਵੀਹ ਪੱਚੀ ਸਾਲ, ਕਿਉਂ ਮੈਂ ਖੁਦ ਪਾਲੀਆਂ।
ਠੀਕ ਹੈ ਜੀ।
ਕਿਉਂ ਬਾਈ ਜੀ ਇੱਕ ਤਾਂ ਜੇ ਹੁਣ ਆਪਾਂ ਕਾਰੋਬਾਰ ਚਲਾਉਣਾ, ਜੇ ਨਵੇਂ ਬੰਦੇ ਫਾਰਮ ਕਰਨਗੇ ਤਾਂ ਮੰਡੀਆਂ ਚੱਲਣਗੀਆਂ।
ਸਹੀ ਗੱਲ ਆ ਜੀ।
ਜੇ ਬਾਈ ਜੀ ਹੁਣ ਕਈ ਬੰਦੇ ਪਤਾ ਕੀ ਆ, ਸਟਾਰਟ ਹੋਣ ਤੋਂ ਪਹਿਲਾਂ ਹੀ ਬੰਦਿਆਂ ਨੂੰ ਫੇਲ ਕਰ ਜਾਂਦੇ ਨੇ।
ਠੀਕ ਹੈ ਜੀ। ਠੀਕ ਆ ਬਾਈ ਜੀ।
ਪਰ ਆਪਣੀ ਉਹ ਸੋਚ ਨਹੀਂ, ਜੇ ਮੰਡੀ ਵੀ ਸਾਡੀ ਵੀਰ ਤਾਂ ਚੱਲੂਗੀ ਜੇ ਬੰਦੇ ਫਾਰਮ ਕਾਮਯਾਬ ਹੋਣਗੇ, ਬੱਕਰੀਆਂ ਰੱਖਣਗੇ।
ਠੀਕ ਆ। ਜੇ ਜਿਵੇਂ ਬਾਈ ਜੀ ਕਿਸੇ ਨੇ ਫਾਰਮ ਪਾਉਣਾ, ਉਹਨੂੰ ਮੰਡੀ ਚੋਂ ਮਾਲ ਖਰੀਦਣ 'ਚ ਫਾਇਦਾ ਜਾਂ ਕਿਸੇ ਦੇ ਘਰੋਂ?
ਬਾਈ ਜੀ ਮੰਡੀ ਚੋਂ ਮਾਲ ਮੰਡੀ ਚੋਂ ਐ ਹੁੰਦਾ ਬਾਈ ਜੀ, ਜਿਹੜਾ ਬੰਦਾ ਮਾਲ ਵੇਚਣ ਆਇਆ ਉਹਨੇ ਐ ਲਾ ਲਓ ਵੀ ਮਾਲ ਵੇਚਣਾ ਹੀ ਆ।
ਹਾਂਜੀ। ਠੀਕ ਹੈ ਜੀ।
ਤਾਂ ਮੰਡੀ ਚੋਂ ਵੀ ਖਰੀਦ ਲੈ, ਜੇ ਕੋਈ ਬੰਦਾ ਇਮਾਨਦਾਰ ਆ ਬਈ ਉਹਦੇ ਘਰੋਂ ਵੀ ਖਰੀਦ ਲੈ, ਜੇ ਸੱਚ ਵਾਲਾ ਬੰਦਾ।
ਠੀਕ ਹੈ ਜੀ।
ਹੁਣ ਐ ਲਾ ਲਓ ਕਈ ਬੰਦੇ ਬਾਈ ਜੀ ਠੱਗੀ ਤੇ ਜ਼ਿਆਦੇ ਲੋਕ ਉਤਰੇ ਪਏ ਨੇ, ਕਿਉਂ ਹਰ ਬੰਦਾ ਫਾਰਮ ਕਰ ਰਿਹਾ, ਝੂਠ ਤੇ ਲੋਕ ਜ਼ਿਆਦਾ ਕੰਮ ਕਰਨ ਲੱਗ ਗਏ।
ਠੀਕ ਠੀਕ ਹੈ ਜੀ।
ਜਿਹੜੇ ਨਵੇਂ ਬੰਦੇ ਨੇ, ਹੁਣ ਕਿਸੇ ਨੂੰ ਲਾ ਲਓ ਬੱਕਰੀ ਉਹ ਨਹੀਂ ਪਤਾ, ਹੁਣ ਸਪੋਜ਼ ਕਰੋ ਆ ਬੱਕਰਾ, ਬੱਕਰਾ ਪੰਦਰਾਂ ਹਜ਼ਾਰ ਦਾ, ਇਹਨੂੰ ਇਹ ਬਾਈ ਜੀ ਪੱਚੀ ਹਜ਼ਾਰ ਦਾ ਕਰ ਦਿੰਦੇ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਬਾਈ ਜੀ ਜਿਹਨੂੰ ਦਸ ਹਜ਼ਾਰ ਬੱਚਾ ਅੱਜ ਤੇਜ਼ ਮਿਲ ਗਿਆ, ਉਹ ਬੰਦਾ ਕਿਵੇਂ ਕਾਮਯਾਬ ਹੋ ਜਾਊਗਾ?
ਸਹੀ ਗੱਲ ਹੈ। ਕਈ ਵਾਰ ਮੰਡੀ 'ਚ ਕਿਸੇ ਨੂੰ ਪੈਸੇ ਦੀ ਲੋੜ ਆ, ਉਹ ਗਾਹਕ ਵੀ ਆਇਆ ਹੁੰਦਾ, ਹਰ ਇੱਕ ਤਰ੍ਹਾਂ ਦਾ।
ਬਾਈ ਜੀ ਹਰ ਤਰ੍ਹਾਂ ਦੀ ਸਹੂਲਤ ਕਰਦੇ ਆ। ਜੇ ਕਿਸੇ ਨੂੰ ਕਈ ਵਾਰੀ ਅਗਲਾ ਗੂਗਲ ਪੇ ਆ, ਗੂਗਲ ਪੇ ਕਰ ਸਕਦਾ, ਉਹ ਵੀ ਸਹੂਲਤ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਬਾਈ ਜੀ।
ਠੀਕ ਹੈ ਜੀ। ਠੀਕ ਆ ਬਾਈ ਜੀ।
ਐ ਲਾ ਲਓ ਵੀ ਜਿਹੜਾ ਵੀ ਕੋਈ ਪਾਲੀ ਆ ਸਾਡੇ ਵਾਸਤੇ ਜਾਂ ਵਪਾਰੀ ਆ ਸਾਡੇ ਵਾਸਤੇ ਵੀਰੇ ਸਤਿਕਾਰਯੋਗ ਆ। ਚਾਹ ਪਾਣੀ ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ, ਰਹਿਣ ਦਾ ਪੂਰਾ ਪ੍ਰਬੰਧ ਆ, ਮਾਲ ਰੱਖਣ ਦਾ ਪੂਰਾ ਪ੍ਰਬੰਧ ਆ।
ਠੀਕ ਆ ਬਾਈ ਜੀ।
ਕਿਸੇ ਤਰ੍ਹਾਂ ਦੀ ਐ ਲਾ ਲਓ ਵੀ ਕਿਸੇ ਤਰ੍ਹਾਂ ਦੀ ਜਿਹੜਾ ਵਪਾਰੀ ਵੀਰ ਆਉਂਦਾ ਜਾਂ ਪਾਲੀ ਆਉਂਦਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਬਾਈ ਜੀ। ਖੁਦ ਪਾਲੀਆਂ ਮੈਂ, ਮੈਨੂੰ ਪਾਲੀਆਂ ਦੀ ਹਰ ਪ੍ਰੋਬਲਮ ਪਤਾ।
ਠੀਕ ਹੈ ਜੀ।
ਕਿਉਂ ਜਿਹੜੇ ਬੰਦਿਆਂ ਨੇ ਹੁਣ ਮਾਲ ਬਣਾਇਆ ਹੁੰਦਾ ਉਹਨੂੰ ਜੇ ਰੇਟ ਨਾ ਸਹੀ ਮਿਲੇ, ਹੁਣ ਕਈ ਆ ਲਾ ਲਾ ਹਰੇਕ ਸਪੋਜ਼ ਕਰੋ ਮੈਂ ਵਪਾਰੀ ਆ, ਮੰਡੀ 'ਚ ਬਾਈ ਜੀ ਦਸ ਵਪਾਰੀ ਖੜੇ ਹੁੰਦੇ ਨੇ।
ਠੀਕ ਆ ਬਾਈ ਜੀ। ਠੀਕ ਹੈ ਜੀ। ਹਾਂਜੀ।
ਕਈ ਵੀਰ ਅਗਲਾ ਕਹਿੰਦਾ ਵੀ ਘਰੀ ਮਾਲ ਵੇਚੋ, ਘਰੇ ਨਹੀਂ ਉਹਨਾਂ ਨੂੰ ਮਾਲ ਵੇਚਣਾ ਚਾਹੀਦਾ ਬਾਈ ਜੀ, ਮੰਡੀਆਂ ਲਿਜਾ ਕੇ ਮਾਲ ਵੇਚਣਾ ਚਾਹੀਦਾ।
ਹਾਂਜੀ। ਠੀਕ ਹੈ ਜੀ। ਆਪਣੀ ਮੰਡੀ ਤੇ ਵਪਾਰੀ ਕਿੱਥੋਂ ਕਿੱਥੋਂ ਪਹੁੰਚਦਾ ਜੀ?
ਬਾਈ ਜੀ ਆਪਣੇ ਤਾਂ ਹਰ ਸਟੇਟ ਦਾ ਵਪਾਰੀ ਆਉਂਦਾ, ਜੰਮੂ ਦੇ ਵੀ ਆਉਂਦੇ ਨੇ, ਅੱਜ ਮਾਸੀ ਬਾੜੇ ਕੰਨੀ ਦੇ ਬੰਦੇ ਆ ਰਹੇ ਨੇ, ਉਹਨਾਂ ਨੇ ਪੱਠਾਂ ਵੀ ਲੈਣੀਆਂ ਨੇ ਜੀ। ਮੇਰੇ ਕੋਲੇ ਪੰਜਾਹ ਸੱਠ ਪੱਠਾਂ ਦਾ ਆਰਡਰ ਆ, ਖੱਸੀ ਬੱਕਰਿਆਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਲੁਧਿਆਣੇ ਤੋਂ ਮੇਰੇ ਕੋਲ ਪੱਕਾ ਹੀ ਹਰ ਮੰਡੀ ਵਪਾਰੀ ਆਉਂਦਾ ਬਾਈ ਜੀ, ਉਹ ਸੌ ਨਗ ਲੈ ਕੇ ਜਾਂਦਾ ਕਾਟੂ ਮਾਲ ਦਾ।
ਠੀਕ ਹੈ ਜੀ। ਠੀਕ ਆ ਬਾਈ ਜੀ।
ਉਹ ਆਪ ਵੀ ਵੀਰ ਮੰਡੀ ਲਾਉਂਦੇ ਨੇ ਕਾਲੇ ਹੋਣੀ, ਸੌ ਨਗ ਉਹ ਮੇਰੀ ਮੰਡੀ ਚੋਂ ਲੈ ਕੇ ਜਾਂਦਾ ਬਾਈ ਖੱਸੀ ਬੱਕਰਿਆਂ ਦਾ।
ਠੀਕ ਹੈ ਜੀ।
ਬੱਕਰੀਆਂ ਜਿਵੇਂ ਬੱਕਰੇ ਹੋ ਗਏ ਛੋਟੇ, ਐ ਲਾ ਲਓ ਦਸ ਵੀਹ ਕਿੱਲੋ ਕੱਟ ਚ ਜਿੰਨੇ ਵੀ ਉਹਨੂੰ ਐ ਲਾ ਲਓ ਸੌ ਡੇਢ ਸੌ ਨਗ ਤੱਕ ਉਹਦੀ ਡਿਮਾਂਡ ਆ ਬਾਈ ਜੀ।
ਠੀਕ ਆ। ਜਿਵੇਂ ਬਾਈ ਜੀ ਇਹ ਤੁਹਾਡੀ ਮੰਡੀ ਆ, ਇਹਦੇ ਵਿੱਚ ਸਾਰਾ ਮਾਲ ਪਸ਼ੂ ਕਿੰਨਾ ਪਹੁੰਚਦਾ ਹੋਊ ਹਰ ਇੱਕ ਮੰਡੀ ਤੇ ਤੁਹਾਡੇ ਹਿਸਾਬ ਨਾਲ?
ਬਾਈ ਜੀ ਮਾਲ ਸਾਡੀ ਮੰਡੀ ਆਉਂਦਾ ਸੱਤ ਅੱਠ ਸੌ ਮਾਲ ਪੱਕਾ ਆਉਂਦਾ।
ਹਰ ਇੱਕ ਐਤਵਾਰ?
ਹਾਂ, ਸਾਡਾ ਦੋ ਸੌ ਢਾਈ ਸੌ ਸੌਦਾ ਹੁੰਦਾ ਪੱਕਾ। ਹੁਣ ਸੌ ਮਾਲ ਦੀ ਤਾਂ ਉਹਦੀ ਇਕੱਲੇ ਦੀ ਉਹ ਡਿਮਾਂਡ ਆ ਬਾਈ ਜੀ, ਕਿੰਨੇ ਵਪਾਰੀ ਖੜੇ ਨੇ।
ਠੀਕ ਆ ਬਾਈ ਜੀ।
ਹੁਣ ਚਰਨੇ ਵੀਰ ਹੋਣੀ ਆਉਂਦੇ ਨੇ, ਰਾਮੂ ਆਉਂਦਾ, ਕਾਲਾ ਦਰਾਲੇ ਵਾਲਾ ਆਉਂਦਾ, ਬਹੁਤ ਬੰਦੇ ਆਉਂਦੇ ਨੇ ਬਾਈ ਜੀ, ਮੋਠੂ ਮਲੇਰਕੋਟਲੇ ਵਾਲਾ ਆਉਂਦਾ।
ਹਾਂਜੀ ਬਾਈ ਜੀ। ਠੀਕ ਹੈ ਜੀ।
ਜਿੰਨੇ ਆਪਣੇ ਉਰੇ ਏਰੀਏ 'ਚ ਅਮਰੀਕ ਵਪਾਰੀ ਆ, ਜਿੰਨੇ ਚੰਗੇ ਵਪਾਰੀ ਨੇ ਬਾਈ ਜੀ, ਸਾਰੇ ਉਰੇ ਮਾਲ ਲੈ ਕੇ ਆਉਂਦੇ ਨੇ, ਵੇਚਦੇ ਨੇ, ਖਰੀਦਦੇ ਨੇ।
ਠੀਕ ਆ ਬਾਈ ਜੀ।
ਕਿਉਂ ਜਿੰਨੇ ਵੀ ਸਾਰੇ ਮੰਡੀਆਂ 'ਚ ਬੰਦੇ ਜਾਂਦੇ ਨੇ, ਉਹ ਉਰੇ ਸਾਰੇ ਵੀਰ ਆਉਂਦੇ ਨੇ।
ਠੀਕ
ਜਿਵੇਂ ਮੁੰਡਾ ਬੰਗਾ ਵਾਲੀ ਦਾ ਬੱਲੂ, ਉਹ ਵੀ ਬਾਈ ਆ ਗੱਡੀਆਂ ਵਾਲੇ ਵੀਰ ਆਉਂਦੇ ਨੇ।
ਠੀਕ ਹੈ ਜੀ।
ਆਜੋ ਤੁਹਾਨੂੰ ਚਾਹ ਪਾਣੀ ਦਾ ਰੋਟੀ ਪਾਣੀ ਦਾ ਪੂਰਾ ਪ੍ਰਬੰਧ ਦਿਖਾ ਦਿੰਦੇ ਆ।
ਠੀਕ ਆ ਬਾਈ ਜੀ। ਕਰਾਓ ਜੀ ਦਰਸ਼ਨ, ਕਿੱਧਰ ਆ ਚਾਹ ਪਾਣੀ ਦਾ ਪ੍ਰਬੰਧ?
ਹੁਣ ਬਾਈ ਜੀ ਆਹ ਬੱਕਰੀ ਆਹ ਦੇਖੋ, ਬੱਕਰੀ ਵੀ ਦਿਖਾਵਾਂ, ਇਹ ਚੰਗੀ ਘਰਾਣੇ ਧਰਾਣੇ ਦੀਆਂ ਨੇ ਇਹ ਬੱਕਰੀਆਂ, ਦੇਖੋ ਬਾਈ।
ਕਰੋ ਬਾਈ ਜੀ ਦਰਸ਼ਨ ਥਣ ਲੇਵਾ।
ਬੱਕਰੀ ਸੂਣ ਵਾਲੀ ਆ ਬਾਈ ਇਹ।
ਠੀਕ ਹੈ ਜੀ।
ਹਾਂ, ਹਜੇ ਸੂਈ ਨਹੀਂ, ਜਦ ਇਹ ਸੂ ਕਿੱਥੇ ਜਾਣਾ ਇਹਦਾ ਲੇਵਾ।
ਸਹੀ ਗੱਲ ਆ ਜੀ। ਕਰੋ ਬਾਈ ਜੀ ਚੈੱਕ।
ਕਿਉਂ ਦੋ ਦੋ ਬੱਚੇ ਤਾਂ ਇਹ ਪੱਕੀ ਦਊ, ਤਿੰਨ ਦੀ ਡਿਮਾਂਡ ਆ ਬਾਈ ਜੀ।
ਪੂਰੀ ਟੌਪ ਦੀ ਬੱਕਰੀ ਹੈ ਜੀ।
ਚੰਗੀ ਬੱਕਰੀ ਆ, ਘਰਾਣੇ ਧਰਾਣੇ ਦੀ ਬੱਕਰੀ ਆ ਬਾਈ। ਅਗਲਾ ਕਹਿੰਦਾ ਚਾਰ ਕਿਲੋ ਦੁੱਧ ਬਾਈ ਜੀ, ਫਿਰ ਇੰਨੀਆਂ ਜੀਆਂ ਬੱਕਰੀਆਂ ਕੱਢਦੀਆਂ ਨੇ ਚਾਰ ਕਿਲੋ ਦੁੱਧ।
ਕਿੰਨਾ ਦੁੱਧ ਕੱਢਦੀ ਆ? ਠੀਕ ਆ ਬਾਈ ਜੀ। ਰੇਟ ਕੀ ਹੋਊਗਾ ਜੀ ਇਹ ਬੱਕਰੀ ਦਾ?
ਬਾਈ ਰੇਟ ਇਹ ਵੀਰਾਂ ਨੂੰ ਪਤਾ ਬਾਈ, ਰੇਟ ਵੀ ਕੋਈ ਜ਼ਿਆਦਾ ਨਹੀਂ ਮੰਗਿਆ, ਪੈਂਤੀ ਹਜ਼ਾਰ
ਕਰੋ ਬਾਈ ਜੀ ਚੈੱਕ। ਪੈਂਤੀ ਹਜ਼ਾਰ ਰੁਪਿਆ ਵੀਰ ਮੰਗਦੇ ਨੇ ਆ ਬੱਕਰੀ ਦਾ ਜੀ। ਚਾਰ ਲੀਟਰ ਦੁੱਧ ਕੱਢਦੀ ਆ, ਸੂਣ ਵਾਲੀ ਬੱਕਰੀ ਆ।
ਮੌਕੇ ਤੇ ਹੋ ਜੂ ਬਾਈ ਇਹ ਜੱਸੇ, ਮੌਕੇ ਤੇ ਰੇਟ ਹੋ ਜਾਣਾ।
ਠੀਕ ਆ ਸਰਪੰਚ ਸਾਹਿਬ,
ਹਾਂ, ਆਜੋ ਤੁਹਾਨੂੰ ਚਾਹ ਪਾਣੀ ਦਾ ਵੀ ਪ੍ਰਬੰਧ ਦਿਖਾਉਨੇ ਆ।
ਦਿਖਾਓ ਜੀ। ਕਰੋ ਬਾਈ ਜੀ ਚੈੱਕ।
ਉਹ ਕੁੜੀਓ ਚਾਹ ਬਲਦੀ ਆ ਭਾਈ,
ਇੱਧਰ ਚਾਹ ਪਾਣੀ ਦਾ ਪ੍ਰਬੰਧ ਆ ਬਾਈ ਦਾ ਪੂਰਾ। ਠੀਕ ਹੈ ਜੀ।
ਆ ਥੱਲੇ ਫਿਰਦਾ।
ਇੱਧਰ ਆਪਣਾ ਲੰਗਰ ਦਾ ਹੀ ਪ੍ਰਬੰਧ ਆ।
ਹਾਂ ਬਾਈ ਜੀ, ਪਰੌਂਠੇ ਚਾਹ ਨਾਲ ਪਰੌਂਠੇ ਬਾਈ ਜੀ।
ਠੀਕ ਹੈ ਜੀ।
ਹਾਂ
ਕਰੋ ਬਾਈ ਜੀ ਚੈੱਕ। ਕਿੰਨੇ ਵਜੇ ਸ਼ੁਰੂ ਕਰ ਦਿੰਦੇ ਹੋ ਬਾਈ ਜੀ ਲੰਗਰ ਤੁਸੀਂ ਇਹ?
ਬਾਈ ਜੀ, ਗਿਆਰਾਂ ਕੁ ਵਜੇ ਪ੍ਰਸਾਦੇ ਦਾ ਕੰਮ ਸਟਾਰਟ ਕਰ ਦਿੰਦੇ ਆ।
ਠੀਕ ਹੈ ਜੀ।
ਹਾਂ, ਪਰੌਂਠੇ ਬਣਾਉਣੇ ਆ ਵੀਰ।
ਅੱਛਾ ਜੀ।
ਹਾਂ
ਠੀਕ ਆ ਬਾਈ ਜੀ, ਕਰੋ ਚੈੱਕ ਜੀ। ਚਾਹ ਦੇ ਨਾਲ ਪਰੌਂਠੇ ਚੱਲਦੇ ਨੇ। ਗਿਆਰਾਂ ਵਜੇ ਬਾਈ ਜੀ ਲੰਗਰ ਸਟਾਰਟ ਕਰ ਦਿੰਦੇ ਨੇ।
ਬਾਈ ਜੀ, ਸਾਰੇ ਸਤਿਕਾਰਯੋਗ ਨੇ ਜਿੰਨੇ ਵੀ ਪਾਲੀ ਨੇ, ਵਪਾਰੀ ਵੀਰ ਨੇ, ਸਾਰੇ ਆਪਣੇ ਵਾਸਤੇ ਸਤਿਕਾਰਯੋਗ ਨੇ ਵੀਰੇ।
ਠੀਕ ਹੈ ਜੀ। ਕਰੋ ਬਾਈ ਜੀ ਚੈੱਕ।
ਕਿਉਂ ਚਾਹ ਪਾਣੀ ਦਾ, ਰੋਟੀ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ ਵੀਰੇ, ਅਗਲਾ ਐਡੀ ਦੂਰੋਂ ਆਉਂਦਾ ਨਾ।
ਸਹੀ ਗੱਲ ਆ ਜੀ, ਕੋਈ ਨਾਰਾਜ਼ ਹੋ ਕੇ ਨਹੀਂ ਜਾਂਦਾ ਜੀ, ਸਾਰੇ
ਹਾਂ, ਆਹ ਕੁੜੀਆਂ ਦੇਖ ਲਓ, ਇੱਧਰ ਨੂੰ ਮਰਵਾ ਦਿਓ ਕੁੜੀਆਂ ਹੁਣ ਮੰਨ ਲਓ ਲਾ ਰਹੀਆਂ ਨੇ ਪਰੌਂਠੇ।
ਛਕਦੇ ਨੇ ਜੀ। ਇੱਧਰ ਪ੍ਰਸਾਦਾ ਪਾਣੀ ਦੀ ਤਿਆਰੀ ਕਰਦੇ ਨੇ, ਜੀਰਾ ਜੂਰਾ ਪਾ ਕੇ ਪਰੌਂਠੇ ਬਣਾਉਂਦੇ ਨੇ ਜੀ। ਕਰੋ ਬਾਈ ਜੀ ਚੈੱਕ, ਨੂਨ ਨਾਲ ਪਾ ਕੇ ਚਾਹ ਦੇ ਨਾਲ ਪਰੌਂਠੇ ਛਕਦੀ ਆ ਸੰਗਤ। ਤੇ ਇੱਧਰ ਆ ਗਿਆ ਜੀ ਮੰਡੀ ਦਾ ਵਿਊ। ਠੀਕ ਹੈ ਜੀ। ਜਿਨ੍ਹਾਂ ਨਾਲ ਗੱਲਬਾਤ ਕਰਾਈ ਆਏ ਹਨ ਜੀ ਮੰਡੀ ਦੇ ਓਨਰ ਸਰਪੰਚ ਸਾਹਿਬ, ਤੇ ਬਾਕੀ ਦਿੰਨੇ ਆ ਜਾਣਕਾਰੀ ਤੁਹਾਨੂੰ ਮੰਡੀ ਦੀ ਹੋਰ।
ਲੈ ਪੁੱਤ ਓਏ, ਆ ਫੜ ਕੁੜੀ,
ਧੰਨਵਾਦ ਜੀ।
ਉਹ ਅੱਗ ਆ, ਉਹ ਬਾਹਰ ਆ ਜਾ ਕਾਲੇ ਓਏ, ਕਾਲਾ ਵੀ ਸਾਲਾ।
ਚਰਨੇ ਵੀਰ ਦਾ ਮਾਲ ਟੌਪ ਟੌਪ ਦਾ ਮਾਲ ਆ ਜਿਹੜਾ ਚਰਨਾ ਵੀਰ ਲੈ ਕੇ ਪਹੁੰਚਦਾ। ਕਰੋ ਚੈੱਕ ਚਰਨੇ ਵੀਰ ਦੀਆਂ ਬੱਕਰੀਆਂ ਤੇ ਪੁੱਛਦੇ ਹਾਂ ਆਪਾਂ ਵੀਰ ਨੂੰ ਬੱਕਰੀਆਂ ਬਾਰੇ।
ਚਾਰ ਨਹੀਂ ਜਾਂਦੇ ਨੇ ਗੱਬਣਾ ਬਣਾ ਚਾਰਨਿਆਂ ਨੂੰ ਪਤਾ ਬਹੁਤ ਆਉਂਦੇ ਨੇ ਵੀਰੇ, ਕੀ ਕਰੀਏ ਯਾਰ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਠੀਕ ਠਾਕ ਹੋ ਬਾਈ ਜੀ?
ਠੀਕ ਠਾਕ ਵੀਰੇ, ਵਧੀਆ ਵਧੀਆ।
ਬੱਕਰੀਆਂ ਲੈ ਕੇ ਪਹੁੰਚ ਗਏ।
ਹਾਂਜੀ ਹਾਂਜੀ ਵੀਰੇ, ਆ ਗਿਆ ਬੁੱਗੇ ਤੀਹ ਹਜ਼ਾਰ ਆ ਗਿਆ ਹੈ।
ਆਹ ਬੱਕਰੀ ਕਿਵੇਂ ਆ ਵੀਰੇ? ਆਹ ਲਾਲ ਬੱਕਰੀ
ਗੱਬਣਾ ਗੱਬਣਾ ਵੀਰੇ
ਕਿੰਨੇ ਟਾਈਮ ਦੀ ਗੱਭਣ ਆ ਬਾਈ ਜੀ ਇਹ?
ਇਹ ਵੀਰੇ ਸਾਢੇ ਤਿੰਨ ਪੌਣੇ ਚਾਰ ਮਹੀਨੇ ਦੀ ਗੱਬਣਾ।
ਕਰੋ ਬਾਈ ਜੀ ਚੈੱਕ, ਸਾਢੇ ਤਿੰਨ ਪੌਣੇ ਚਾਰ ਮਹੀਨੇ ਦੀ ਗੱਭਣ ਬੱਕਰੀ, ਪੂਰੀ ਟੌਪ ਦੀ ਬਾਈ, ਜਿਹਨੂੰ ਕਹਿੰਦੇ ਟੌਪ ਦੀ ਬਰੀਡ, ਉਹ ਆ ਬਾਈ ਕੋਲੇ, ਚਰਨੇ ਕੋਲੇ ਆ। ਵੀਰੇ ਦੂਜੀ ਨਾਲ ਦੀ ਇਹ ਕਿੰਨੇ ਚਿਰ ਦੀ ਆ ਬਾਈ ਜੀ?
ਇਹ ਵੀ ਗੱਬਣਾ ਵੀਰੇ, ਇਹ ਵੀ ਤਿੰਨ ਸਵਾ ਤਿੰਨ ਮਹੀਨੇ ਦੀ ਆ ਵੀਰੇ।
ਇਹ ਵੀ ਸਵਾ ਤਿੰਨ ਮਹੀਨੇ ਦੀ ਆ। ਤੇ ਬਾਈ ਜੀ ਤੁਸੀਂ ਜਿਵੇਂ ਕਰੋ ਜੀ ਦਰਸ਼ਨ।
ਹਾਂ ਜੀ,
ਤੇ ਤੁਸੀਂ ਬਾਈ ਠੀਕ ਆ ਵੀਰੇ ਕਾਲੇ, ਜਿਵੇਂ ਮੰਨ ਲਓ ਤੁਸੀਂ ਹਰ ਇੱਕ ਮੰਡੀ ਤੇ ਪਹੁੰਚਦੇ ਹੋ ਇੱਥੇ?
ਕਾਲਾ ਨਾਮ ਆ ਵੀਰੇ ਮੇਰਾ, ਕਾਲਾ। ਹੂੰ ਹਾਂ, ਹਰੇਕ ਤੇ ਜਾਂਦੇ ਆ ਵੀਰੇ, ਤੇ ਵੀ ਹਰੇਕ ਤੇ ਜਾਂਦੇ, ਦੂਜੇ ਮੰਡੀ ਤੇ ਵੀ ਜਾਂਦੇ ਆ ਵੀਰੇ।
ਠੀਕ ਆ ਜੀ।
ਹਾਂ ਹਾਂ।
ਤੇ ਇਹ ਜਿਵੇਂ ਬਾਈ ਮਾਲ ਆ ਤੁਹਾਡਾ ਘਰ ਦਾ ਪਸ਼ੂ ਨੇ ਕਿ ਜਾਂ ਤੁਸੀਂ?
ਨਹੀਂ ਵੀਰੇ, ਲੈਣ ਦੇਣ ਕਰਦੇ ਆ ਵੀਰੇ, ਵਪਾਰ ਕਰਦੇ ਆ
ਠੀਕ ਆ ਬਾਈ, ਫਿਰ ਇਹੋ ਜਿਹੀਆਂ ਟੌਪ ਦੀਆਂ ਬੱਕਰੀਆਂ ਇਹ ਕਿੱਥੋਂ ਲੱਭ ਲੈਂਦੇ ਹੋ ਜੀ ਤੁਸੀਂ?
ਵੀਰੇ। ਫਿਰ ਹੁਣ ਜਿਹੋ ਜਿਹਾ ਮਾਲ ਮੂਹਰੇ ਵੀਰਾਂ ਦੀ ਡਿਮਾਂਡ ਹੁੰਦੀ ਆ, ਉਹੋ ਜਿਹੀ ਲੈਣਾ ਪੈਂਦਾ ਵੀਰੇ। ਆਹ ਦੇਖੋ ਪੱਠ ਖੀਰੀ ਦੇਖੋ, ਪੂਰੀ ਕੁਆਲਿਟੀ ਦੀ ਪੱਠ,
ਠੀਕ ਆ ਜੀ। ਕਰੋ ਬਾਈ ਜੀ ਚੈੱਕ, ਖੀਰੀ ਪੱਠ, ਕੰਨ ਕੁੰਨ ਬਹੁਤ ਟੌਪ ਦਾ, ਚਮਕ ਚੁਮਕ।
ਚਮਕ ਚਮਕ ਪੂਰੀ ਆ ਵੀਰੇ।
ਤੇ ਹਰ ਇੱਕ ਐਤਵਾਰ ਵੀਰੇ ਫਿਰ ਲੈ ਕੇ ਆਉਂਦੇ ਹੋ?
ਹਾਂ ਵੀਰੇ, ਹਰੇਕ ਐਤਵਾਰ ਮੰਡੀ ਲੱਗਦੀ ਆ ਉਰੇ, ਤੇ ਬਾਕੀ ਆਈ ਮੰਡੀ ਆਉਣੇ ਆ ਵੀਰੇ ਅਸੀਂ।
ਹਾਂਜੀ, ਠੀਕ ਆ। ਹਰ ਇੱਕ ਮੰਡੀ ਤੇ ਆਪਣਾ ਐਤਵਾਰ ਨੂੰ ਮਾਲ ਨਿ- ਨਿਕਲ ਜਾਂਦਾ ਕੁਛ?
ਹਾਂ ਹਾਂ ਹਾਂ, ਨਿਕਲਦਾ ਵੀਰੇ, ਵਧੀਆ ਵਿਕਦਾ ਮਾਲ ਉਰੇ।
ਬਾਈ ਜੀ ਇਹ ਆਪ ਖਰੀਦਦੇ ਵੀ ਨੇ ਜੱਸੇ ਮਾਲ, ਆਪ ਵੇਚਦੇ ਵੀ ਨੇ ਇਹ।
ਠੀਕ ਆ ਜੀ, ਠੀਕ ਆ ਜੀ,
ਆਪ ਲਾ ਲਓ ਵੀਹ ਵੀਹ ਪਸ਼ੂ ਲਿਆ ਕੇ ਵੇਚ ਕੇ ਵੀ ਜਾਂਦੇ ਨੇ, ਆਪ ਉਰੋਂ ਮੰਡੀ ਚੋਂ ਇਹ ਮਾਲ ਖਰੀਦਦੇ।
ਪੱਚੀ ਪੱਚੀ ਤੀਹ ਤੀਹ ਜਿੰਨੇ ਮਰਜ਼ੀ ਲੈਨੇ ਵੀ ਆ ਵੀਰੇ ਉਰੋਂ ਮਾਲ।
ਠੀਕ ਆ ਬਾਈ ਜੀ। ਇਹ ਜਿਵੇਂ ਵੇਚ ਖਰੀਦ ਨੂੰ ਮੰਡੀ ਕਿਵੇਂ ਆ ਵੀਰੇ ਇਹ?
ਬਹੁਤ ਵਧੀਆ ਵੀਰੇ, ਵਧੀਆ ਮਾਲ ਵਿਕਦਾ ਵੀਰੇ, ਮਾਲ ਵੀ ਵਧੀਆ ਆਉਂਦਾ ਉਰੇ ਵੇਚਣ ਵਾਲਾ।
ਵੇਚਣ ਵਾਲੇ ਲਈ ਵੀ ਵਧੀਆ?
ਹਾਂ ਵੀਰੇ, ਲੈਣ ਵਾਲੇ ਨੂੰ ਵੀ ਵਧੀਆ ਵੀਰੇ।
ਬਾਈ ਜੀ ਉਰੇ ਐਂ ਲਾ ਲਓ ਵੀ ਕੁਆਲਿਟੀ ਦਾ ਏਰੀਆ ਜਿਹੜਾ ਇੱਕ ਤਾਂ ਐਂ ਲਾ ਲਓ ਸੌ ਡੇਢ ਸੌ ਕਿਲੋਮੀਟਰ ਦੇ ਏਰੀਏ 'ਚ ਕੋਈ ਮੰਡੀ ਨਹੀਂ ਹੈਗੀ।
ਠੀਕ ਆ ਵੀਰੇ, ਠੀਕ ਆ ਜੀ,
ਬਾਕੀ ਮਾਲ ਬਹੁਤ ਆ ਵੀਰੇ ਉਰੇ ਪਿੰਡਾਂ 'ਚ,
ਅਸਲ ਤਾਂ ਪਟਿਆਲੇ ਜ਼ਿਲ੍ਹੇ 'ਚ ਨਹੀਂ ਜਿਹੜਾ ਮਾਲ ਆ ਉਹਦੇ ਕੁਆਲਿਟੀ ਦਾ ਸਾਰੇ ਬੰਦੇ ਪੂਰੇ ਠਰਕੀ ਨੇ।
ਠੀਕ ਆ ਜੀ। ਪੂਰਾ ਟੌਪ ਦਾ ਮਾਲ ਪਹੁੰਚਦਾ ਜੀ ਇਹੋ ਜਿਹਾ।
ਮਾਲ ਸਾਰੇ ਪਿੰਡਾਂ 'ਚ ਆ ਵੀਰੇ ਉਰੇ ਯਾਰ। ਪੰਜ ਪੰਜ ਸੱਤ
ਸਾਰੇ ਪਿੰਡਾਂ 'ਚ ਮਾਲ ਆ ਚੰਗੀ ਕੁਆਲਿਟੀ ਦੇ, ਹਰ ਬੰਦਾ ਚੰਗੀ ਕੁਆਲਿਟੀ ਦੇ ਪਸ਼ੂ ਰੱਖਦਾ।
ਆਹ ਦੇਖੋ ਵੀਰੇ, ਇਹੋ ਜਿਹੀਆਂ ਬੱਕਰੀਆਂ ਪਹੁੰਚਦੀਆਂ ਨੇ ਟੌਪ ਦੀਆਂ। ਕਿਸੇ ਨੇ ਫਾਰਮ ਪਾਉਣ ਨੂੰ ਖਰੀਦਣੀ ਆਉਣ ਤਾਂ ਸਹੋਲੀ ਮੰਡੀ ਪਹੁੰਚੋ ਵੀਰੇ, ਟੌਪ ਦੀ ਬਰੀਡ ਪੂਰੀ। ਠੀਕ ਆ ਜੀ। ਕਰੋ ਬਾਈ ਜੀ ਚੈੱਕ।
ਅੱਠ ਦੀ ਪੁੱਛ ਲੈ ਤੂੰ ਆਪਣਾ ਬੋਲ।
ਕਿੰਨਾ ਬਾਈ ਜੀ ਨੰਬਰ ਕਿੰਨਾ ਆਪਣਾ?
ਅਠਾਨਵੇਂ ਇੱਕ ਅੜਤਾਲੀ ਬੱਤੀ ਛੇ ਅਠਾਸੀ ਵੀਰੇ, ਅਠਾਨਵੇਂ ਇੱਕ ਅੜਤਾਲੀ ਜੀ ਬੱਤੀ ਛੇ ਅਠਾਸੀ ਜੀ।
ਇੱਕ ਵਾਰ ਵੀਰੇ ਫੇਰ ਦੱਸ ਦੇ। ਇਹ ਆ ਵੀਰ ਦਾ ਨੰਬਰ, ਕੋਈ ਸਮਝ ਚ ਆਵੇ ਤਾਂ ਵੀਰ ਨਾਲ ਗੱਲਬਾਤ ਕਰਕੇ ਬੱਕਰੀ ਲੈ ਸਕਦਾ।
ਆਹ ਦੇਖ ਬਾਈ, ਆਹ ਦੇਖ ਜੱਸੇ, ਅਗਲਾ ਕਹਿ
ਆਹ ਦੇਖ ਵੀਰੇ ਪੱਠ
ਆਹ ਕਿਵੇਂ ਆ ਵੀਰ ਪੱਠ?
ਦਿੰਦਾ
ਮੂਰੇ ਲਾ ਦਿਓ ਵੀਰੇ ਇਹਨੂੰ।
ਕਬੂਤਰੀ ਵਰਗੀ ਪੱਠਾ, ਕਬੂਤਰੀ ਵਰਗੀ, ਅਗਲਾ ਕਹਿ ਦਿੰਦਾ।
ਕਰੋ ਬਾਈ ਜੀ ਚੈੱਕ। ਇਹਦਾ ਕੀ ਮੁੱਲ ਵਾੜੀ ਆ ਬਾਈ ਜੀ?
ਇਹਦਾ ਮੁੱਲ ਵੀਰੇ ਪੰਦਰਾਂ ਹਜ਼ਾਰ ਮੰਗਿਆ।
ਕਰੋ ਬਾਈ ਜੀ ਚੈੱਕ, ਪੰਦਰਾਂ ਹਜ਼ਾਰ ਮੁੱਲ ਵਾੜੀ, ਅੱਖ ਚਿੱਟੀ, ਰੰਗ ਵੀ ਚਿੱਟਾ, ਡੱਬਾ, ਪੂਰੀ
ਦੰਦੋ ਵੀ ਖੀਰੀ ਵੀਰੇ ਹਜੇ।
ਕੱਚੀ ਖੀਰੀ ਆ ਬਾਈ, ਬੱਚੇ ਹੀ ਆ ਹਜੇ।
ਸਾਂਭੀ ਹੋਈ ਪੱਠ ਆ ਖੀਰੀ, ਪੰਦਰਾਂ ਹਜ਼ਾਰ ਰੇਟ ਆ। ਠੀਕ ਆ ਜੀ। ਤੇ ਦੇਖੋ ਇਹੋ ਜਿਹੇ ਤੋਹਫੇ ਪਹੁੰਚਦੇ ਨੇ,
ਫੁੱਲੇ ਚੰਗੀ ਆ ਬਾਈ, ਫੁੱਲੇ ਚੰਗੀ ਆ, ਅਗਲਾ ਕਹਿ ਦਿੰਦਾ ਫੁੱਲੇ ਚੰਗੀ ਆ।
ਇਹੋ ਜਿਹੇ ਤੋਹਫੇ ਪਹੁੰਚਦੇ ਨੇ।
ਜਿਹੜੇ ਬੰਦੇ ਨੇ ਠਰਕ ਚ ਘਰੇ ਖੜਾਉਣੀ ਆ, ਫੁੱਲ ਚੰਗੀ ਆ ਬਾਈ।
ਕਿਹੜਾ ਪਿੰਡ ਆ ਵੀਰੇ ਆਪਣਾ? ਕੋਟਲੀ ਪਿੰਡ ਤੋਂ ਬਾਈ ਪਹੁੰਚਿਆ ਪੱਠ ਲੈ ਕੇ।
ਆ ਉਰੇ ਆਪਣੇ ਨੇੜੇ ਆ ਬਾਈ, ਪੰਜ ਸੱਤ ਕਿਲੋਮੀਟਰ ਤੇ।
ਠੀਕ ਆ ਬਾਈ ਜੀ, ਧੰਨਵਾਦ ਵੀਰੇ।
ਲੈ ਪੁੱਤ ਓਏ ਆ ਜਾ।
ਬਾਈ ਜੀ ਚੱਕ, ਗੱਡੀਆਂ ਦੀਆਂ ਗੱਡੀਆਂ ਮਾਲ ਦੀਆਂ ਨੇ ਜਿਹੜੀਆਂ ਪਹੁੰਚ ਰਹੀਆਂ ਨੇ।
ਹੋਰ ਜੀ ਮੀਆਂ ਜੀ, ਸਲਾਮ ਅਲੈਕਮ।
ਠੀਕ ਆ ਜੀ। ਇੱਧਰ ਮਾਲ ਪਹੁੰਚ ਰਿਹਾ ਜੀ ਟੌਪ ਦਾ ਪੂਰਾ। ਕਰੋ ਬਾਈ ਜੀ ਚੈੱਕ ਦਰਸ਼ਨ,
ਆ ਦੇਖ ਲਓ ਬਾਈ ਬੱਚੇ ਚੰਗੀ ਕੁਆਲਿਟੀ ਦੇ।
ਕਰੋ ਬਾਈ ਜੀ ਚੈੱਕ ਪੂਰੇ ਟੌਪ ਦੇ ਬੱਚੇ।
ਅਗਲਾ ਕਹਿੰਦਾ ਪੱਠਾਂ ਨੇ ਬਾਈ, ਬਹੁਤ ਚੰਗੀ ਕੁਆਲਿਟੀ ਦੀਆਂ ਪੱਠਾਂ ਨੇ। ਕਿੰਨੇ ਪੈਸੇ ਮੰਗਦੇ ਹੋ ਜੀ?
ਜੋੜੇ ਦਾ ਜੀ?
ਹਾਂ,
ਕਰੋ ਬਾਈ ਜੀ ਚੈੱਕ, ਅਠਾਰਾਂ ਹਜ਼ਾਰ ਜੋੜੇ ਦਾ ਮੰਗਦਾ ਬਾਈ।
ਬਹੁਤ ਚੰਗੀ ਆ ਉਹ ਬੱਕਰੀ ਬਾਈ, ਬਹੁਤ ਚੰਗੀ ਆ।
ਬੱਕਰੀ ਸੂਈ ਹੋਈ ਆ।